ਦੋਸਤੋ, ਜਿਹੜੀ ਮੈਂ ਕੱਲ੍ਹ video ਪਾਈ ਸੀ, ਇਹ ਲੜਕੀ ਬੇਟੀ ਉਹਨਾਂ ਦੇ ਪਰਿਵਾਰ ਵਿੱਚੋਂ ਹੀ ਹੈ ਤੇ ਬਾਬਾ ਜੀ ਦੀ ਪੋਤੀ ਹੈ ਤੇ ਬਾਈ ਕਾਲੇ ਦੀ ਬੇਟੀ ਹੈ ਤੇ ਬਹੁਤ ਵਧੀਆ ਕਲਾ ਗੁੜੀਆ 'ਚ, ਬਹੁਤ ਵਧੀਆ ਗਾਉਂਦੀ ਹੈ। ਆਪਾਂ ਨੂੰ ਇਹ video ਵੱਧ ਤੋਂ ਵੱਧ share ਕਰਨੀ ਚਾਹੀਦੀ ਹੈ ਤਾਂ ਜੋ ਗੁੜੀਆ ਨੂੰ ਹੌਸਲਾ ਮਿਲ ਸਕੇ ਤੇ ਗਾਂਹ ਨੂੰ ਹੋਰ ਵਧੀਆ ਗਾ ਸਕੇ ਤੇ ਆਪਣੇ ਸੂਬੇ ਦਾ, ਆਪਣੇ ਪਿੰਡ ਦਾ, ਆਪਦੇ ਮਾਂ-ਬਾਪ ਦਾ ਨਾਮ ਉੱਚਾ ਕਰ ਸਕੇ। ਤੇ ਆਜੋ ਸੁਣਦੇ ਹਾਂ ਗਾਣਾ, ਬਹੁਤ ਵਧੀਆ ਆਵਾਜ਼ 'ਚ ਗੁੜੀਆ ਨੇ ਗਾਇਆ ਹੋਇਆ ਹੈ। ਪਿੰਡ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ।
ਬੁਰਾ ਹਾਲ ਕਰ ਦਿੱਤਾ ਮੇਰੇ ਦੇਸ਼ ਦਾ, ਜਿਹਨੂੰ ਕਹਿੰਦੇ ਸੀਗੇ ਰੰਗਲਾ punjab ਬਈ। ਕੁਝ ਸਾਡੇ ਲੀਡਰਾਂ ਤੇ ਕੁਝ ਸਾਡੇ ਗਾਇਕਾਂ ਨੇ ਕਰ ਦਿੱਤਾ ਇਹਨੂੰ ਬਰਬਾਦ ਬਈ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਪਿੰਡਾਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ ਤੇ ਅੱਜ ਸਾਡੇ ਪਿੰਡ ਦੀ ਬੱਚੀ ਤੁਹਾਨੂੰ ਗਾਣਾ ਗਾ ਕੇ ਸੁਣਾਊਗੀ ਤੇ ਸਾਰਿਆਂ ਨੇ ਸਪੋਰਟ ਕਰਨੀ ਹੈ, ਵੱਧ ਤੋਂ ਵੱਧ share ਕਰਨੀ ਹੈ। ਤੁਹਾਡੇ ਇੱਕ share ਨਾਲ ਕਿਸੇ ਦੀ ਜ਼ਿੰਦਗੀ ਬਣ ਸਕਦੀ ਹੈ। ਤੇ ਹੁਣ ਆਪਾਂ ਸੁਣਦੇ ਹਾਂ ਬੱਚੀ ਤੋਂ ਗਾਣਾ। ਚਲੋ ਬੇਟਾ, ਸੁਣਾਓ।
ਬੁਰਾ ਹਾਲ ਕਰ ਦਿੱਤਾ ਮੇਰੇ ਦੇਸ਼ ਦਾ, ਜਿਹਨੂੰ ਕਹਿੰਦੇ ਸੀਗੇ ਰੰਗਲਾ punjab ਬਈ। ਕੁਝ ਸਾਡੇ ਲੀਡਰਾਂ ਤੇ ਕੁਝ ਸਾਡੇ ਗਾਇਕਾਂ ਨੇ ਕਰ ਦਿੱਤਾ ਇਹਨੂੰ ਬਰਬਾਦ ਬਈ। ਗਾਣੇ ਨਸ਼ਿਆਂ ਤੇ ਗਾ ਕੇ ਪੁੱਤ ਨਸ਼ਿਆਂ ਤੇ ਲਾ ਕੇ, ਨਸ਼ਿਆਂ ਤੇ ਗਾ ਕੇ ਪੁੱਤ ਨਸ਼ਿਆਂ ਤੇ ਲਾ ਕੇ, ਆਪ ਕਰਦੇ ਹੋ ਤੁਸੀਂ ਫੁੱਲ ਸਰਦਾਰੀਆਂ। ਵੇਖੋ ਮਾਵਾਂ ਦੇ ਨੇ ਪੁੱਤ ਖਾਈ ਜਾਂਦੀਆਂ, ਵੱਡੇ ਕਲਾਕਾਰੋ ਤੁਹਾਡੀਆਂ ਇਹ ਕਲਾਕਾਰੀਆਂ। ਇੱਕ ਮਾਵਾਂ ਦੇ ਨੇ ਪੁੱਤ ਖਾਈ ਜਾਂਦੀਆਂ, ਵੱਡੇ ਕਲਾਕਾਰੋ ਤੁਹਾਡੀਆਂ ਇਹ ਕਲਾਕਾਰੀਆਂ। ਕੁੜੀ ਚਿੱਟੇ ਚਿੱਟੇ ਰੰਗ ਦੀ ਏ ਮਰਦਾਂ 'ਚ ਕਹਿ ਕੇ, ਐਵੇਂ ਕਹਿ ਕਹਿ ਕੇ ਗੀਤ ਗਾਈ ਜਾਂਦੇ ਹੋ। ਤੁਹਾਨੂੰ ਨਹੀਂ ਓ ਪਤਾ ਤੁਸੀਂ ਚਿੱਟਾ ਚੰਗਾ ਕਹਿ ਕੇ ਕਿੰਨੇ ਗੱਭਰੂ ਨਸ਼ੇ ਤੇ ਲਾਈ ਜਾਂਦੇ ਹੋ। ਅੱਖਾਂ ਤੇ ਸਰੂਰ ਕਹਿੰਦਾ ਬੰਨੀ ਦਾ ਜ਼ਰੂਰ, ਮਾੜੀ ਗੱਲ ਉਸ ਖਾਨੇ ਪਾਈ ਜਾਂਦੇ ਹੋ। ਅਸਲਾ ਸ਼ਰਾਬ ਵਿਆਹ 'ਚ ਆਮ ਕਰ ਦਿੱਤਾ, ਕਾਂਡ ਬੱਦਲਾਂ ਦੇ ਕਰਵਾਈ ਜਾਂਦੇ ਹੋ। ਹੋ ਕੇ ਦਾਰੂ ਨਾਲ ਟੈਡ ਫੈਰ ਕੱਢਦੇ, ਹੋ ਕੇ ਦਾਰੂ ਨਾਲ ਟੈਡ ਫੈਰ ਕੱਢਦੇ, ਤਾਂ ਹੀ ਨੱਚਦੀ ਦੇ ਗੋਲੀਆਂ ਸਿਰ 'ਚ ਮਾਰੀਆਂ। ਵੇਖੋ ਮਾਵਾਂ ਦੇ ਨੇ ਪੁੱਤ ਖਾਈ ਜਾਂਦੀਆਂ, ਵੱਡੇ ਕਲਾਕਾਰੋ ਤੁਹਾਡੀਆਂ ਇਹ ਕਲਾਕਾਰੀਆਂ। ਇੱਕ ਮਾਵਾਂ ਦੇ ਨੇ ਪੁੱਤ ਖਾਈ ਜਾਂਦੀਆਂ, ਵੱਡੇ ਕਲਾਕਾਰੋ ਤੁਹਾਡੀਆਂ ਇਹ ਕਲਾਕਾਰੀਆਂ। ਪਹਿਲਾਂ ਵੈਲ ਪੂਣਾ ਗੀਤਾਂ ਵਿੱਚ ਰੱਜ ਕੇ ਦਿਖਾਉਂਦੇ, ਫਿਰ ਸਿੱਖਦੇ ਤੁਹਾਡੇ ਤੋਂ ਉਹੀ ਮੁੰਡਿਆ। ਦੋ ਕੰਮਾਂ ਵਿੱਚ ਤੁਸੀਂ ਅਮਲੀ ਬਣਾਤਾ ਜਾਂ ਤਾਂ ਅਮਲੀ ਬਣਾ ਜਾਂ ਤਾਂ ਗੁੰਡਿਆ। ਦੋ ਕੰਮਾਂ ਵਿੱਚ ਤੁਸੀਂ ਯੂਥ ਨੂੰ ਫਸਾਤਾ ਜਾਂ ਤਾਂ ਅਮਲੀ ਬਣਾਤੇ ਜਾਂ ਗੁੰਡਿਆ। ਜਿਹੜੇ ਗੀਤਾਂ ਵਿੱਚ ਕਹਿੰਦੇ ਬੰਦਾ ਮਾਰ ਦੂੰ, ਜਿਹੜੇ ਗੀਤਾਂ ਵਿੱਚ ਕਹਿੰਦੇ ਬੰਦਾ ਮਾਰ ਦੂੰ, ਉਹਨੇ ਕੁੱਤਿਆਂ ਦੇ ਸੋਟੀ ਕਦੇ ਮਾਰੀਆ, ਵੇਖੋ ਮਾਵਾਂ ਦੇ ਨੇ ਪੁੱਤ ਖਾਈ ਜਾਂਦੀਆਂ। ਵੱਡੇ ਕਲਾਕਾਰੋ ਤੁਹਾਡੀਆਂ ਇਹ ਕਲਾਕਾਰੀਆਂ, ਇੱਕ ਮਾਵਾਂ ਦੇ ਨੇ ਪੁੱਤ ਖਾਈ ਜਾਂਦੀਆਂ। ਵੱਡੇ ਕਲਾਕਾਰੋ ਤੁਹਾਡੀਆਂ ਇਹ ਕਲਾਕਾਰੀਆਂ। ਧੰਨਵਾਦ।
ਤੇ ਪੁੱਤ, ਇਹ ਕਿਹਨੇ ਲਿਖਿਆ ਗਾਣਾ?
ਇਹ ਸੁੱਖ ਦੇਸੀ ਯੋਧਾ।
ਅੱਛਾ, ਦੇਸੂ ਯੋਧੇ ਤੋਂ ਹੈ। ਤੇ ਪਹਿਲਾਂ ਗਾਣਾ ਆਇਆ ਤਾਂ ਨਹੀਂ ਇਹ ਕਿ ਆਇਆ ਵੇ? ਆਇਆ ਵੇ video, ਅੱਛਾ, ਉਹ ਤੋਂ ਗਾਇਆ ਵੇ। ਗਾਣਾ ਵੀ ਸੋਹਣਾ ਤੇ ਤੁਹਾਡੀ ਆਵਾਜ਼ ਵੀ ਚੰਗੀ। ਤੁਸੀਂ ਕਿੱਥੋਂ ਸਿੱਖਿਆ ਸੀਗਾ?
ਇਹ ਸੀ ਮੈਂ ਸੁਣਿਆ ਸੀ।
ਅੱਛਾ, ਨਹੀਂ, ਗਾਉਣਾ ਕਿੱਥੋਂ ਸਿੱਖਿਆ?
ਆਪ ਹੀ ਸਿੱਖਿਆ।
ਅੱਛਾ, ਆਪ ਹੀ। ਸਕੂਲ 'ਚ ਵੀ ਕਰਦੇ ਨੇ ਤਿਆਰੀ ਤੁਰੀ?
ਹਾਂਜੀ।
ਚਲੋ ਵਧੀਆ ਗੱਲ ਹੈ ਤੇ ਬਈ ਸਾਰਿਆਂ ਨੇ ਸਪੋਰਟ ਕਰਨੀ ਹੈ ਗੁੜੀਆ ਦੀ। ਤੁਸੀਂ ਵੇਖੋ ਵੀ ਕਿੱਡਾ ਵਧੀਆ ਵਿਚਾਰੀ ਨੇ ਗਾਇਆ ਤੇ ਬਾਕੀ ਇਸ ਉਮਰ 'ਚ ਗਾਣਾ ਯਾਦ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਬੱਚੇ ਨੇ ਕਿੱਡੀ ਸਫਾਈ ਨਾਲ ਤੇ ਕਿੱਡੀ ਮਿੱਠੀ ਆਵਾਜ਼ 'ਚ ਗਾਇਆ। ਕੁਛ ਐਂ ਹੁੰਦਾ ਵੀ ਮੈਂ ਗੁੜੀਆ ਨੂੰ ਪਹਿਲੀ ਵਾਰੀ ਮਿਲਿਆ, ਬੱਚਾ ਕੈਮਰਾ ਵੇਖ ਕੇ ਨਰਵਸ ਵੀ ਹੋ ਜਾਂਦਾ, ਸੰਗ ਵੀ ਜਾਂਦਾ, ਪਰ ਫਿਰ ਵੀ ਬਹੁਤ ਵਧੀਆ ਗਾਇਆ ਜਿੰਨਾ ਵੀ ਕਹਿ ਦਈਏ। ਤੇ ਧੀਆਂ ਤੁਹਾਨੂੰ ਪਤਾ ਸਭ ਦੀਆਂ ਸਾਂਝੀਆਂ ਹੁੰਦੀਆਂ ਤੇ ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ share ਕਰਨੀ ਹੈ ਤਾਂ ਜੋ ਜਿਹੜੀ ਬੇਟੀ ਹੈ, ਜਿਹੜੀ ਕਲਾ ਦਾ ਜਿਹੜਾ ਮੁੱਲ ਉਹ ਪੈ ਸਕੇ। ਤੇ ਬਾਕੀ ਅਸੀਂ ਵੀ ਵੱਧ ਤੋਂ ਵੱਧ ਸਪੋਰਟ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।